ਹਾਂਜੀ, ਸਵਾਗਤ ਕਰਦੇ ਹਾਂ ਤੁਹਾਡਾ ਸਾਡੇ YouTube channel Dandiwal boutique Tungwali ਤੇ। ਅੱਜ ਆਪਾਂ ਤੁਹਾਨੂੰ ਦੱਸਾਂਗੇ collar neck ਹੁੰਦਾ ਜਿਹੜਾ, ਉਹਦੀ ਕਟਾਈ ਕਿਵੇਂ ਕਰਨੀ ਆਪਾਂ। ਦੇਖੋ, ਆਪਾਂ ਕਮੀਜ਼ ਜਿਹੜੀ ਨੀਚੇ ਤੋਂ, ਸੌਰੀ, ਫਰੋਕ ਆਪਾਂ ਤਿਆਰ ਕਰ ਰੱਖੀ ਹੈਗੀ, ਇਹ ਆਪਣਾ ਬਲਾਊਜ਼ ਹੈ, ਇਹਦੇ ਉੱਪਰ ਆਪਾਂ collar neck Di cutting ਕਰਨੀ ਆ। ਆਪਾਂ ਫਰੰਟ ਸਾਈਡ ਤੋਂ ਕਰਾਂਗੇ। ਸਭ ਤੋਂ ਪਹਿਲਾਂ ਨੀਚੇ ਤੁਸੀਂ ਨਿਸ਼ਾਨ ਲਗਾਉਣਾਗਾ 3 ਇੰਚ ਦਾ। ਇੱਧਰਲੀ ਸਾਈਡ ਤੋਂ ਤੁਸੀਂ ਨੀਚੇ ਨੂੰ ਨਿਸ਼ਾਨ ਲਗਾਉਣਾਗਾ, ਇਹ ਵੀ 3 ਇੰਚ ਦਾ। ਫਿਰ ਤੁਸੀਂ ਇਹਨੂੰ ਹਲਕੀ ਜਿਹੀ ਗਲਾਈ ਹੈ ਜਿਹੜੀ ਉਹ ਦੇ ਕੇ ਇਸ ਤਰ੍ਹਾਂ ਮਿਲਾ ਲੈਣਾਗਾ। ਮਿਲਾਉਣ ਤੋਂ ਬਾਅਦ ਇਹਦੇ ਨੀਚੇ ਆਪਾਂ ਕੱਟ ਦੇਣਾ ਹੁੰਦਾਗਾ, ਇਹ ਵੀ ਤੁਸੀਂ 4 ਇੰਚ ਦਾ ਦੇ ਦਿਓ। ਇਹ ਕੱਟ ਹੁੰਦਾ ਜਿਹੜਾ, ਇਹ ਕੱਟ ਤੁਸੀਂ 4 ਇੰਚ ਦਾ ਦੇ ਸਕਦੇ ਹੋਗੇ। ਇਸ ਤੋਂ ਬਾਅਦ ਆਪਾਂ ਇੱਕ ਸੂਤ ਦੀ ਨਿਸ਼ਾਨੀ ਇੱਥੇ ਲਗਾਉਣੀ ਹੈਗੀ, ਦੋ ਸੂਤ ਆਪਾਂ ਇਹ ਚੌੜਾਈ 'ਚ ਰੱਖਣੀ ਹੈਗੀ। ਇਹਦੀ ਆਪਾਂ ਹੁਣ cutting ਕਰਨੀ ਹੈ। ਹਾਂਜੀ, ਦੇਖੋ, ਸਭ ਤੋਂ ਪਹਿਲਾਂ ਆਪਾਂ ਇਹਦੀ ਇੱਥੋਂ cutting ਕਰਾਂਗੇ। ਫਿਰ ਆ ਜਿਹੜਾ ਆਪਾਂ 4 ਇੰਚ ਤੇ ਨਿਸ਼ਾਨ ਲਗਾਇਆ, ਇਹਦੀ ਵੀ ਆਪਾਂ cutting ਹੈ ਜਿਹੜੀ ਸਿੱਧੀ ਹੋਈ ਕਰ ਲਾਂਗੇ ਇੱਥੋਂ, ਕਿਉਂਕਿ ਸਲਾਈਆਂ ਦੇ ਨਾਲ ਇਹ ਆਪਣੇ ਆਪ ਹੀ ਇੱਕ ਸੂਤ ਜਿਹੜਾ ਚੌੜਾ ਹੋ ਜਾਣਾਗਾ। ਇਸ ਤਰ੍ਹਾਂ ਤੁਸੀਂ ਇਹਦੀ cutting ਕਰਨੀ ਆ। ਆਪਾਂ ਹੁਣ ਤੁਹਾਨੂੰ ਇਸ ਦੀ ਸਟਿਚਿੰਗ ਦੱਸਾਂਗੇ। ਬੈਕ ਪੱਲੇ ਦੀ ਕਟਾਈ ਦੇਖੋ ਪਹਿਲਾਂ ਆਪਾਂ ਕਿਵੇਂ ਕਰਨੀ ਹੈਗੀ। ਹਾਂਜੀ, ਹੁਣ ਆਪਾਂ ਕਰਨ ਜਾ ਰਹੇ ਹਾਂ ਬੈਕ ਪੱਲੇ ਦੀ ਕਟਾਈ। ਇਹਦਾ ਦੇਖੋ, ਆਪਾਂ ਪੂਰਾ ਇਹਨੂੰ ਇਸ ਤਰ੍ਹਾਂ ਫੋਲਡ ਕਰਕੇ ਰੱਖ ਲਿਆ, ਇਹ ਆਪਣਾ ਬੈਕ ਪੱਲਾ ਗਾ। ਹੁਣ ਇਹਦੇ ਉੱਪਰ ਆਪਾਂ ਫਰੰਟ ਵਾਲਾ ਪੱਲਾ ਜਿਹੜਾ ਇਹਨੂੰ ਸਹੀ ਕਰਕੇ ਰੱਖਣਾਗਾ। ਇਸ ਤਰ੍ਹਾਂ ਇੱਕੋ ਜਿਹਾ ਕਰਕੇ ਰੱਖ ਲਓ। ਉੱਪਰ ਤੋਂ ਜਿਹੜੀ ਬੈਕ ਪੱਲੇ ਦੀ ਡੂੰਘਾਈ ਉਹ ਰੱਖਣੀ ਹੁੰਦੀ ਆਪਾਂ, ਚੌੜਾਈ 3 ਇੰਚ ਹੀ ਰਹੂਗੀ ਤੇ ਡੂੰਘਾਈ 1 ਇੰਚ। ਤੁਸੀਂ ਐਦਾਂ ਰੱਖ ਕੇ ਵੀ ਨਿਸ਼ਾਨ ਲਗਾ ਸਕਦੇ ਹੋ, ਇਹਦੇ ਨਾਲ ਤੁਸੀਂ ਸੌਖੇ ਆ ਜਿਹੜੇ ਨਿਸ਼ਾਨ ਉਹ ਲਗਾ ਲਓਗੇ। ਆਪਾਂ ਮਿਣ ਕੇ ਵੀ ਲਗਾ ਲਾਂਗੇ। ਇੱਥੋਂ 3 ਇੰਚ, ਨੀਚੇ ਤੋਂ ਡੂੰਘਾਈ ਹੈ ਜਿਹੜੀ ਉਹ 1 ਇੰਚ ਦੀ। ਇਹਨੂੰ ਤੁਸੀਂ ਇੱਥੋਂ ਸਿੱਧਾ ਲਿਜਾ ਕੇ ਹਲਕੀ ਜਿਹੀ ਗਲਾਈ ਦੇਣੀ ਆ। ਇਸ ਤਰ੍ਹਾਂ ਗਲਾਈ ਦੇ ਕੇ ਹੁਣ ਆਪਾਂ ਇਹਦੀ cutting ਕਰ ਦਾਂਗੇ। ਇਹਦੇ ਨਾਲ ਆਪਣਾ collar neck ਆ ਜਿਹੜਾ ਉਹ ਤਿਆਰ ਹੋਊਗਾ। ਇਸ ਤਰ੍ਹਾਂ ਆਪਾਂ ਇਹਦੀ ਕਟਾਈ ਕਰ ਲੈਣੀ ਹੈ। ਹੁਣ ਆਪਾਂ ਇਹਦੀ ਸਟਿਚਿੰਗ ਕਰਨੀ ਦੱਸਾਂਗੇ ਤੁਹਾਨੂੰ। ਹਾਂਜੀ, ਦੇਖੋ, ਆਪਾਂ ਜਿਹੜਾ ਕੱਟ ਹੈ ਇਹਨੂੰ ਇਸ ਤਰ੍ਹਾਂ ਸਿੱਧਾ ਰੱਖਣਾਗਾ। ਇਸ ਤਰ੍ਹਾਂ ਆਪਾਂ ਇੱਕ ਕੱਪੜਾ ਲੈ ਲੈਣਾ, ਇਹਦੇ ਉੱਪਰ ਰੱਖ ਕੇ ਆਪਾਂ ਜਿਹੜਾ ਕੱਟ ਲਾਇਆ ਉਹਦੇ ਨਾਲ ਨਾਲ ਪੈਰ ਪੈਰ ਦੀ ਸਿਲਾਈ ਹੈ ਜਿਹੜੀ ਲਗਾ ਕੇ ਇਹਨੂੰ ਅਟੈਚ ਕਰ ਲੈਣਾਗਾ ਤੇ ਅੰਦਰ ਨੂੰ ਫੋਲਡ ਕਰ ਲੈਣਾ। ਹਾਂਜੀ, ਦੇਖੋ, ਆਪਾਂ ਸਿਲਾਈ ਹੈ ਜਿਹੜੀ ਲਾ ਲਈ। ਹੁਣ ਆਪਾਂ ਇਹਨੂੰ ਸੈਂਟਰ ਚੋਂ ਉਵੇਂ ਹੀ ਕੱਟ ਕਰ ਲੈਣਾ। ਇੱਥੋਂ ਹਲਕਾ ਜਿਹਾ ਆਪਾਂ ਇਹਨੂੰ ਤਿਰਛਾ ਕੱਟ ਦੇਣਾਗਾ, ਜਿਹਦੇ ਨਾਲ ਫੋਲਡ ਆਪਣਾ ਸੌਖਾ ਹੋ ਜੇ। ਇਸ ਤਰ੍ਹਾਂ ਕਟਾਈ ਕਰਨ ਤੋਂ ਬਾਅਦ ਆਪਾਂ ਇਹਨੂੰ ਉੱਪਰ ਨੂੰ ਐਵੇਂ ਕੱਢ ਕੇ ਇਹਨੂੰ ਹਲਕਾ ਜਿਹਾ ਨਹੁੰ ਨਾਲ ਪ੍ਰੈਸ ਕਰਕੇ ਅੰਦਰਲੀ ਸਾਈਡ ਨੂੰ ਫੋਲਡ ਕਰਕੇ ਤਰਪਾਈ ਹੈ ਜਿਹੜੀ ਉਹ ਕਰ ਦਾਂਗੇ। ਹੁਣ ਆਪਾਂ ਇਹਦੇ ਕਾਲਰ ਅਟੈਚ ਕਰਾਂਗੇ। ਪਹਿਲਾਂ ਇਹਨੂੰ ਬੈਕ ਪੱਲੇ ਨਾਲ ਅਟੈਚ ਕਰਾਂਗੇ, ਫਿਰ ਇਹਦੇ ਆਪਾਂ ਕਾਲਰ ਲਗਾਵਾਂਗੇ।
ਇਸ ਤਰ੍ਹਾਂ। ਹਾਂਜੀ, ਦੇਖੋ, ਇਸ ਤਰ੍ਹਾਂ ਆਪਾਂ ਜਿਹੜਾ ਗਲਾ ਹੈ ਬੈਕ ਨਾਲ ਇਹਨੂੰ ਅਟੈਚ ਕਰ ਲਿਆ। ਹੁਣ ਆਪਾਂ ਇਹਨੂੰ ਕੀ ਕਰਨਾ, ਇੱਥੋਂ ਫੜ ਕੇ ਇਸ ਤਰ੍ਹਾਂ ਰੱਖ ਕੇ ਤੁਸੀਂ ਇਹਨੂੰ ਇਸ ਤਰ੍ਹਾਂ ਕਰਕੇ ਰੱਖਣਾਗਾ ਤੇ ਇਹਨੂੰ ਮਿਣ ਲੈਣਾ ਵੀ ਇਹ ਕਿੰਨਾ ਗਾ, ਫਿਰ ਇਹਦੇ ਹਿਸਾਬ ਨਾਲ ਆਪਾਂ ਕਾਲਰ ਆ ਜਿਹੜੇ ਕੱਟ ਕਰਾਂਗੇ। ਹਾਂਜੀ, ਆਪਾਂ ਮਿਣਨਾ ਇੱਥੋਂ ਸਟਾਰਟ ਕਰਨਾ। ਦੇਖੋ, ਇਹਨੂੰ ਇਸ ਤਰ੍ਹਾਂ ਮਿਣ ਕੇ 8.5 ਆਉਂਦਾ ਇਹ, ਇਹਦਾ ਆਪਾਂ ਕਾਲਰ ਆ ਜਿਹੜਾ 8.5 ਦਾ ਕੱਟ ਕਰਨਾ, ਜਿਹਦਾ ਡਬਲ ਹੋ ਜੂ। ਹਾਂਜੀ, ਹੁਣ ਆਪਾਂ ਕਟਿੰਗ ਕਰਾਂਗੇ ਕਾਲਰ ਦੀ। ਸਭ ਤੋਂ ਪਹਿਲਾਂ ਆਪਾਂ ਇੱਥੋਂ ਨਿਸ਼ਾਨ ਲਗਾ ਲੈਣਾ ਜਿੰਨੀ ਆਪਣੇ ਕਾਲਰ ਦੀ ਚੌੜਾਈ ਹੈਗੀ। ਇਸ ਤੋਂ ਬਾਅਦ ਆਪਾਂ ਚੌੜਾਈ ਦਾ ਜਿਹੜਾ ਨਿਸ਼ਾਨ ਰੱਖਣਾਗਾ ਉਹ ਰੱਖਣਾ ਹੈਗਾਗਾ 3.5 ਇੰਚ ਇਸ ਤਰ੍ਹਾਂ। ਜੇ ਆਪਾਂ ਮੰਨ ਲਓ ਇੱਥੋਂ 8 ਰੱਖਿਆ ਤਾਂ ਆਪਾਂ ਉੱਪਰੋਂ ਰੱਖਣਾਗਾ 9.25 ਇੰਚ, ਜਿਹਦੀ ਇਹ ਤਿਰਛੀ ਕਾਟ ਇਹ ਵਾਲੀ ਪਊਗੀ। ਇਹ ਕਾਟ ਪਾਉਣ ਤੋਂ ਬਾਅਦ ਆਪਾਂ ਇਹਨੂੰ ਹਲਕੀ ਜਿਹੀ ਗਲਾਈ ਦੇ ਦਾਂਗੇ ਇੱਥੋਂ। ਇਸ ਤਰ੍ਹਾਂ ਗਲਾਈ ਦੇਣ ਤੋਂ ਬਾਅਦ ਹਲਕੀ ਜਿਹੀ ਗਲਾਈ ਅੱਧਾ ਇੰਚ ਦੀ ਨੀਚੇ ਤੋਂ ਦੇਵਾਂਗੇ। ਇਹ ਆਪਣਾ ਕਾਲਰ ਆ ਜਿਹੜਾ ਇਹਦੀ ਕਟਿੰਗ ਹੋ ਜੂਗੀ ਜੀ। ਹੁਣ ਆਪਾਂ ਇਹਨੂੰ ਇੱਥੋਂ ਕੱਟ ਕਰ ਲੈਣਾਗਾ। ਇਹ ਵਾਲੀ ਕਾਟ ਪਾਉਣ ਤੋਂ ਬਾਅਦ ਉੱਪਰੋਂ ਕੱਟ ਕਰ ਲੈਣਾ ਆਪਾਂ ਇਹਨੂੰ। ਹੁਣ ਇੱਥੋਂ ਆ ਜਿਹੜੀ ਤਿਰਛੀ ਕਾਟ ਆ ਇਹ ਪਾ ਦੇਣੀ ਹੈ। ਇਹ ਆਪਣੇ ਕਾਲਰ ਦੀ ਜਿਹੜੀ ਕਟਿੰਗ ਆ ਉਹ ਹੋ ਗਈ। ਹੁਣ ਇਹਨੂੰ ਆਪਾਂ ਪੇਸਟਿੰਗ ਕਰ ਲਾਂਗੇ। ਇਹ ਆਪਾਂ ਪੇਸਟਿੰਗ ਪੇਪਰ ਤੇ ਕੱਟ ਕੀਤੀ ਹੈ ਜੀ। ਇਸ ਤੋਂ ਬਾਅਦ ਤੁਸੀਂ ਜਿਹੜਾ ਕਮੀਜ਼ ਨਾਲ ਦਾ ਕੱਪੜਾ ਜਿਹੜਾ ਉਹ ਲੈ ਲੈਣਾਗਾ, ਉਸ ਦੇ ਉੱਪਰ ਐ ਪੇਸਟਿੰਗ ਪੇਪਰ ਨੂੰ ਰੱਖ ਕੇ ਚੇਪ ਲੈਣਾਗਾ। ਚੇਪਣ ਤੋਂ ਬਾਅਦ ਆਪਾਂ ਤੁਹਾਨੂੰ ਇਸ ਨੂੰ ਜੜਨਾ ਦੱਸਾਂਗੇ। ਹਾਂਜੀ, ਦੇਖੋ, ਹੁਣ ਆਪਾਂ ਇਹਨੂੰ ਜਿਹੜਾ ਇਦਾਂ ਪੇਸਟਿੰਗ ਨਾਲ ਅਟੈਚ ਕਰ ਲਿਆ, ਇਹਦੀ ਸਾਈਡ ਸਾਈਡ ਤੇ ਆਪਾਂ ਸਿਲਾਈ ਲਗਾਉਣੀ ਹੈ, ਇਧਰਲੀ ਸਾਈਡ ਤੇ ਨਹੀਂ ਲਗਾਉਣੀ। ਇੱਥੋਂ ਸਟਾਰਟ ਕਰਕੇ ਇੱਥੋਂ ਤੱਕ ਆਪਾਂ ਸਿਲਾਈ ਹੈ ਜਿਹੜੀ ਉਹ ਲਗਾ ਲੈਣੀ ਹੈਗੀ ਜੀ। ਦੇਖੋ, ਆਪਾਂ ਸਿਲਾਈ ਲਾ ਲਈ, ਹੁਣ ਆਪਾਂ ਇਹਨੂੰ ਪਲਟ ਲੈਣਾਗਾ। ਪਲਟ ਕੇ ਦਿਖਾਉਣੇ ਆ ਤੁਹਾਨੂੰ। ਹਾਂਜੀ, ਹੁਣ ਆਪਾਂ ਇਹਨੂੰ ਇਸ ਤਰ੍ਹਾਂ ਪਲਟਣਾਗਾ। ਦੇਖੋ, ਕੱਪੜਾ ਘੱਟ ਸੀ ਤਾਂ ਆਪਾਂ ਇਹਦੇ ਬੈਕ ਸਾਈਡ ਤੇ ਜਿਹੜਾ ਸਲਵਾਰ ਨਾਲ ਦਾ ਕੱਪੜਾ ਉਹ ਅਟੈਚ ਕਰਤਾ। ਹਾਂਜੀ, ਦੇਖੋ, ਹੁਣ ਆਪਾਂ ਇਹਦੇ ਸਾਈਡ ਸਾਈਡ ਤੇ ਜਿਹੜੀ ਸਿਲਾਈ ਹੈ ਉਹ ਲਗਾ ਲੈਣੀ ਹੈਗੀ ਪੈਰ ਪੈਰ ਦੀ। ਹਾਂਜੀ, ਦੇਖੋ, ਇਸ ਤਰ੍ਹਾਂ ਆਪਾਂ ਕਾਲਰ ਆ ਜਿਹੜੇ ਜੜ ਕੇ ਤਿਆਰ ਕਰ ਲਏ। ਇਹ ਆਪਣੇ ਕਾਲਰ ਜੜੇ ਹੋਏ ਦੇਖੋ ਕਿੰਨੇ ਸੋਹਣੇ ਲੱਗਦੇ ਆ। ਇਸ ਤਰ੍ਹਾਂ ਤੁਸੀਂ ਵੀ ਆਪਣੀ ਫਰੋਕ ਜਿਹੜੀ ਕਾਲਰ ਵਾਲੀ ਤਿਆਰ ਕਰ ਸਕਦੇ ਹੋ। ਜੇ ਵੀਡੀਓ ਚੰਗੀ ਲੱਗੀ ਹੋਵੇ ਤਾਂ ਲਾਈਕ ਸ਼ੇਅਰ ਜ਼ਰੂਰ ਕਰਨਾ। ਹਲਕਾ ਜਿਹਾ ਖਿਚਾਅ ਪੈਂਦਾ ਹਜੇ, ਕਿਉਂਕਿ ਸਲਾਈਆਂ ਜਿਹੜੀਆਂ ਉਹ ਆਪਾਂ ਲਾਉਣੀਆਂ ਨੇ। ਆਪਾਂ ਇਕੱਲੇ ਕਾਲਰ ਹੀ ਅਟੈਚ ਕੀਤੇ ਆ। ਜਦੋਂ ਬਾਂਹ ਜੜੀ ਗਈ ਤੇ ਨੀਚੇ ਵਾਲੀਆਂ ਸਲਾਈਆਂ ਜਿਹੜੀਆਂ ਫਿਟਿੰਗ ਵਗੈਰਾ ਵਾਲੀਆਂ ਲੱਗ ਗਈਆਂ ਤਾਂ ਇਹ ਆਪਣੇ ਆਪ ਸੈੱਟ ਹੋ ਜਾਣਾ। ਵੀਡੀਓ ਨੂੰ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।